ਨੌਜਵਾਨ ਸਾਡੇ ਕਹਿੰਦੇ ਸਾਡੇ ਕੋਲ ਕਾਰੋਬਾਰ ਨਹੀਂ ਉਹ ਬਾਹਰਲੇ ਮੁਲਕਾਂ 'ਚ ਜਾਈ ਜਾਂਦੇ ਨੇ ਹੁਣ ਤੁਸੀਂ ਕੋਈ ਵਕਤ ਦਿਓਗੇ ਤਾਂ ਬਿਜ਼ਨਸ ਦੀ ਗੱਲ ਕਰਾਂਗੇ ਲਾਅ ਐਂਡ ਆਰਡਰ ਕਿਸਾਨ ਜਿਹੜੇ ਨੇ ਬਾਰਡਰਾਂ 'ਤੇ ਬੈਠੇ ਨੇ ਉਹਨਾਂ ਦੀ ਕੋਈ ਸੁਣਵਾਈ ਕੋਈ ਨਹੀਂ ਕਰ ਰਿਆ ਖਾਦਾ ਸਾਡੀ ਡੁਪਲੀਕੇਟ ਆ ਰਹੀਆਂ ਨੇ ਆ ਸਾਡੇ ਬਰਗਾੜੀ ਬਹਿਬਲਤਾਂ ਜਿੱਥੋਂ ਤੇ ਤੁਸੀਂ ਆਪ ਉਸ ਜਿਸ ਹਲਕੇ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਅਮਰਤਾੜੀ ਅਜੇ ਤੱਕ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ 22 ਸਾਲਾਂ ਚ ਉਹ ਵੀ ਫਰਿਆਦ ਕਰਦੇ ਰਹੇ ਮੈਂ ਵੀ ਕਰਦੇ ਰਿਹਾ ਕੋਈ ਡਿਸਕਸ਼ਨ ਹੀ ਕਰ ਲੋ ਆ ਸੱਚੇ ਸੋਦੇ ਦਾ ਸਾਹ ਜਿਹੜਾ ਇਹ 22 ਸਾਲ ਦੀ ਲਗਾਤਾਰ ਦੀ ਉਹਦੀ ਪ੍ਰੋਸੀਕਿਊਸ਼ਨ ਦੀ ਫਾਈਲ ਚੀਫ ਮਿਨਿਸਟਰ ਪੰਜਾਬ ਕੋ ਪਈ ਹੈ ਤੁਸੀਂ ਸੈਂਕਸ਼ਨ ਅਜੇ ਤੱਕ ਨਹੀਂ ਦਿੱਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਇੱਕ ਸਿੱਖ ਸਟੇਟ ਦੇ ਵਿੱਚ ਹੋ ਰਹੀ ਏ ਤੇ ਅਸੀਂ ਉਹਨਾਂ ਦੇ ਜਿਹੜੇ ਲੋਕ ਉਹਦੇ ਵਿੱਚ ਸ਼ਾਮਿਲ ਨੇ ਜੀ ਉਹਨਾਂ ਲੋਕਾਂ ਨੂੰ ਘਟਿਆ ਰਿਹਾ ਤੱਕ ਨਹੀਂ ਪਚਾ ਪਾਦੇ ਅਸੀਂ ਕਿਸ ਕਿਸਮ ਦੀ ਸਰਕਾਰ ਦੀ ਗੱਲ ਕਰ ਰਹੇ ਬਰਗਾੜੀ ਬਹਿਬਲ ਕਲਾ ਤੇ ਕੋਈ ਗੱਲ ਨਹੀਂ ਤੁਹਾਡੇ ਅੱਜ ਇੱਕ ਬਟਿੰਡੇ ਦੇ ਸੁਪਰਡਨ ਜੇਲ੍ਹ ਨੇ ਰਿਜ਼ਾਈਨ ਕਰ ਦਿੱਤਾ ਉਹਦਾ ਬਿਆਨ ਪੜੋ ਕਹਿੰਦਾ ਇੱਥੇ ਜੇਲ੍ਹ ਦੇ ਵਿੱਚ ਕੋਈ ਰੂਲ ਰੈਗੂਲੇਸ਼ਨ ਹੈ ਨਹੀਂ ਗੈਂਗਸਟਰਸ ਅੱਜ ਬਕਾਇਦਾ ਤੌਰ ਜਿਹੜੇ ਮਿਸਟਰ ਸਿੱਧੂ ਨੇ ਉਹਨਾਂ ਦਾ ਬਿਆਨ ਹੈ ਗੈਂਗਸਟਰਸ ਆ ਰਨਿੰਗ ਦੀ ਜੇਲ੍ਹ ਐਂਡ ਇਟ ਹਸ ਬੀਨ ਪ੍ਰੂਵਨ ਬਿਯੋਂਡ ਡਾਊਟ ਇੱਕ ਡੀਜੀਪੀ ਲੈਵਲ ਦਾ ਆਦਮੀ ਆਨਵਲ ਹਾਈ ਕੋਰਟ 'ਚ ਗੱਲ ਕਹਿੰਦਾ ਇਹ ਖਰੜ ਦੇ ਸੀਆਈਏ ਦੇ ਵਿੱਚ ਇੱਕ ਐਸਪੀ ਨੇ ਬੈਠ ਕੇ ਲੌਰੈਂਸ ਮਿਸ਼ਰੋਈ ਦੀ ਇੰਟਰਵਿਊ ਕਰਾਈ ਆਪਣਾ ਫੋਨ ਦਿੱਤਾ ਗਿਆ ਫਿਰ ਅਸੀਂ ਸਿੱਧੂ ਮੂਸੇਵਾਲੇ ਦੇ ਪੇਰੈਂਟਸ ਨੂੰ ਕੁਝ ਜਸਟਿਸ ਦੀ ਉਮੀਦ ਹੋ ਸਕਦੀ ਸੀ ਤੁਹਾਡੀ ਗੱਲ ਆ ਤੋ देयर आर ਥੈਂਕ ਯੂ ਇੱਕ ਮਿੰਟ ਮੇਰੇ ਮੇਰੇ ਹੋ ਗਿਆ ਜੀ ਹੋ ਗਿਆ ਨਹੀਂ ਤੁਸੀਂ ਆਪਾਂ ਹੋਰ ਵੀ ਕਰ ਲਈਏ ਫਿਰ ਆਪਾਂ ਕਰ ਲਈਏ ਤੁਹਾਡੇ ਕੋਲ ਬੜਾ ਟਾਈਮ ਆ ਕਿ ਸਪੀਕਰ ਸਾਹਿਬ 110 ਸਾਰੇ ਮੈਂਬਰਸ ਨੇ ਬਹੁਤ ਸੱਚੇ ਮੂਹੇ ਚਲੇ ਜਾਂਦੇ ਸਾਰੇ ਦੇ ਸਾਰੇ 50000 ਤੋਂ ਵੱਧ ਵੋਟਾਂ ਨਾਲ ਇੱਥੇ ਲੈ ਕੇ ਆਪਣੀ ਅਸੈਂਬਲੀ ਚਾਇਲ ਮੇਰੀ ਗੁਜ਼ਾਰਿਸ਼ ਹੈ ਜੀ ਤੁਸੀਂ 10 ਮਿੰਟ ਵੀ ਹਰ ਮੈਂਬਰ ਨੂੰ ਦੇ ਦਿਓ ਜਿਨ੍ਹਾਂ ਨੇ ਜਮਹੂਰੀਅਤ ਦੀ ਕਨਸਟੀਟਿਊਸ਼ਨ ਦੀ ਡਾਕਟਰ ਅੰਬੇਦਕਰ ਸਾਹਿਬ ਦੀ ਬਦਲਾਅ ਦੀ ਲੰਬੀਆਂ ਚੌੜਾਂ ਗਲੀਆਂ ਗੱਲਾਂ ਕੀਤੀਆਂ ਨੇ ਅਜੇ ਤੱਕ ਇਸ ਸੈਸ਼ਨ ਦੇ ਜੇ 3 ਦਿਨ ਗੱਲ ਲੀ ਤੇ ਟੋਟਲ 39 ਸਿਟਿੰਗਸ ਬਣ ਕਿਉਂਕਿ 6 ਮਹੀਨਿਆਂ ਬਾਅਦ ਹੋਣਾ ਸੋ 3 ਸਾਲ ਚ ਤੁਹਾਡੀਆਂ ਟੋਟਲ ਸਿਟਿੰਗਸ ਨੇ 39 ਦਿਨਾਂ ਦੀਆਂ 40 ਵੀ ਨਹੀਂ ਬਣੀਆਂ ਤੋ ਕਿਰਪਾ ਕਰਕੇ ਇਹ ਕੰਮ ਕਰਿਓ ਅ ਸਪੀਕਰ ਸਾਹਿਬ ਥੈਂਕ ਯੂ ਜੀ ਸਾਰੋਂ ਤੋਂ ਪਹਿਲੇ ਤੇ ਮੈਂ ਤੁਹਾਡਾ ਧਿਆਨ ਉਸ ਗੱਲ ਵੱਲ ਲੈ ਕੇ ਆਣਾ ਚਾਹਨਾ ਇੱਕ ਰੈਟ ਮੇਰੇ ਵੱਲੋਂ ਹਾਈ ਕੋਰਟ ਚ ਕੀਤੀ ਗਈ ਸੀ ਕਿ ਆਪੋਜੀਸ਼ਨ ਨੂੰ ਜਿਹੜੇ ਇੱਥੇ ਵਿਧਾਨ ਸਭਾ ਦੇ ਵਿੱਚ ਤੁਸੀਂ ਕੈਮਰਾਜ਼ ਦਾ ਕੰਮ ਕਰ ਰਹੇ ਉਹਦੇ ਵਿੱਚ ਕੋਈ ਰੂਲਸ ਨਹੀਂ ਕੋਈ ਰੈਗੂਲੇਸ਼ਨਸ ਹੈ ਨਹੀਂ ਰਾਜ ਸਭਾ ਤੇ ਲੋਕ ਸਭਾ ਦਾ ਵੀ ਮੈਂ ਮੈਂਬਰ ਰਿਆ they are governed by rules and regulations honorable chief justice ne 9 august nu no, tanu ek request kar li hai direct to tanu kar nahi sakde because you are the custodian of the house unna e gall kahi hai ki es sadan de vich saryan barabar da mauka zarur ditta jaye de. long shot de vich jadon opposition di gall hundi long shot ch pa ditta janda hai punjab de vich sunn waleyan nu no, e vi nahi pata lagda ki bol kon reha hai te bol ki reha hai ਜਦੋਂ ਤੁਹਾਡੀ ਪਾਰਟੀ ਰੂਲਿੰਗ ਪਾਰਟੀ ਨੂੰ ਮੌਕਾ ਮਿਲਦਾ ਤੇ ਕੋਲੋਂ ਜਿਹੜੇ ਕਲੋਜ਼ ਉਹਨੂੰ ਮੌਕਾ ਬਕਾਇਦਾ ਤੌਰ ਤੇ ਦਿੱਤਾ ਜਾਂਦਾ ਸੋ दैट ਗੱਲ ਰੱਖ ਸਕਣ ਸੋ ਇਹਦੇ ਵਿੱਚ ਮੇਰੀ ਗੁਜ਼ਾਰਿਸ਼ ਹੈ ਮੈਂ ਤੁਹਾਨੂੰ ਚਿੱਠੀ ਵੀ ਲਿਖੀ ਹੈ ਕਿਰਪਾ ਕਰਕੇ ਮੈਂ ਚਾਹਾਂਗਾ ਕਿ ਤੁਸੀਂ ਵਿਸ਼ਵਾਸ ਦਿਵਾਓ ਇਸੇ ਸੈਸ਼ਨ ਤੋਂ ਸਾਰਿਆਂ ਨੂੰ ਬਰਾਬਰੀ ਦਾ ਹੱਕ ਦਿੱਤਾ ਜਾਵੇ ਨੰਬਰ 1 ਨੰਬਰ 2 ਜਿਹੜੀ ਗੱਲ ਸਾ ਸੁਪਾਲ ਸਿੰਘ ਖਹਿਰਾ ਜੀ ਨੇ ਕੀਤੀ ਹੈ ਸਰ ਮੈਂ وہی گل تو تھی نوٹس لے کے آنے سی خرا صاحب چاہ تو اڈے لیڈر آف دی اپوزیشن بھی رہے تو اڈے پارٹی چاہ تسی اپوزیشن ویسی جدر اسی ان بیٹھے کچھ قسمتی دن آل تسی ساری جگہ تے چلے گئے تھے ادو سپیکر صاحب تھی خود یوبر مینبر سارے فائنینس منسٹر صاحب بھی مبر سن. سن سا چھوٹا بھی امن اروڑا صاحب بھی مبر سن سر سکھپال سن خرا جی بھی مینبر س ਉਦੋਂ ਸਿੱਸੀ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨ ਦੀ ਡਾਕਟਰ ਅੰਬੇਦਕਰ ਸਾਹਿਬ ਦੀਆਂ ਲੰਬੀਆਂ ਚੌੜੀਆਂ ਗੱਲਾਂ ਕਰਦੇ ਸੀ ਤੇ ਤੁਸੀਂ ਇਹ ਗੱਲ ਕਹੀ ਸੀ ਕਿ ਅਸੀਂ ਚਾਹਾਂਗੇ ਕਿ ਤਿੰਨ ਸੈਸ਼ਨ ਜਿਹੜੇ ਸਾਡੇ ਨੇ ਇਹਦੇ ਵਿੱਚ ਮਿਨੀਮਮ 120 ਦਿਨ ਜਿਸ ਤਰ੍ਹਾਂ ਉਹਨਾਂ ਨੇ ਐਨਬੀਜ਼ਾਈਜ਼ ਕੀਤਾ ਸੀ ਇਸ ਰੇ ਸਾਡੀ ਅਸੈਂਬਲੀ ਮਿਲਣੀ ਚਾਹੀਦੀ ਹੈ ਜਿਸ ਤਰ੍ਹਾਂ ਸ਼ੁਰੂ ਦੇ ਵਿੱਚ ਪਾਰਲੀਮੈਂਟਸ ਮਿਲਦੀ ਹੈ ਮੈਨੂੰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਅਸੀਂ ਬਹੁਤ ਤੁਹਾਡੀ ਇੱਜ਼ਤ ਕਰਨੇ ਮੈਂ ਤੁਹਾਨੂੰ ਅੱਜ ਬੀਏਸੀ ਦੀ ਮੀਟਿੰਗ ਤੋਂ ਹੀ ਗੁਜ਼ਾਰਿਸ਼ ਕੀਤੀ ਕਿ ਸਪੀਕਰ ਸਾਹਿਬ 112 ਮੈਂਬਰਸ ਨੇ ਬਹੁਤ ਸੋਚੇ ਮੂਹ ਹੀ ਚਲੇ ਜਾਂਦੇ ਸਾਰੇ ਦੇ ਸਾਰੇ 50000 ਤੋਂ ਵੱਧ ਵੋਟਾਂ ਨਾਲ ਇੱਥੇ ਲੈ ਕੇ ਆਪਣੀ ਅਸੈਂਬਲੀ ਚ ਆਇਆ ਮੇਰੀ ਗੁਜ਼ਾਰਿਸ਼ ਹੈ ਜੀ ਤੁਸੀਂ 10 ਮਿੰਟ ਵੀ ਹਰ ਮੈਂਬਰ ਨੂੰ ਦੇ ਦਿਓ ਤੇ 1170 ਮਿੰਟ ਬੰਦੋ ਵਰਕਿੰਗ ਆਰਸ ਦੇ ਵਿੱਚ ਸੌਰੀ 11 1170 ਆਰਸ ਬੰਦੋ ਜੇ ਉਹਨਾਂ ਨੂੰ ਕਨਵਰਟ ਕੀਤਾ ਜਾਏ ਹਰ ਅਸੈਂਬਲੀ ਆਪਣੀ ਸਾਢੇ 4 ਘੰਟੇ ਰੋਜ਼ ਵਰਕਿੰਗ ਹੁੰਦੀ ਹੈ ਜਿਹਦੇ ਵਿੱਚੋਂ 0 ਆਰ ਤੇ ਕੁਐਸਚਨ ਆਰ ਕੰਡੋ ਤੇ 3 ਆਰ ਦਾ ਵਰਕਿੰਗ ਦੇ ਤੋ ਇਸ ਮੁਤਾਬਕ 8 ਤੋਂ 9 ਦਿਨ ਮਿਨਿਮਮ ਇਹ ਸੈਸ਼ਨ ਨੂੰ ਵਧਾਣਾ ਚਾਹੀਦਾ ਮੇਰੀ ਗੁਜ਼ਾਰਿਸ਼ ਹੈ ਸਾਰੇ ਮੈਂਬਰਸ ਆਪਣੀ ਆਪਣੀ ਅਸੈਂਬਲੀ ਦੀ ਗੱਲ ਕਰ ਸਕਣ ਆਪਣੇ ਹਲਕੇ ਦੀ ਗੱਲ ਕਰ ਸਕਣ ਇਸ ਤੋਂ ਇਲਾਵਾ ਬਾਸ ਹੁਣ ਇੱਕ ਮਿੰਟ ਮੈਂ ਤੁਹਾਨੂੰ ਗੁਜ਼ਾਰਿਸ਼ ਆਪਾਂ ਹੋਰ ਮੈਂਬਰ ਸੇ ਬਾਤਾਂ ਦਾ ਵੀ ਕਰ ਲਈਏ ਆਪਾਂ بس ਇੱਕ ਸੈਕਿੰਡ ਹੀ ਜ਼ਰੂਰੀ ਹੈ ਤੁਸੀਂ ਮਿਲ ਮਲਾंदे 6 ਮਹੀਨਿਆਂ ਬਾਅਦ ਜੇ ਲੰਬਾ ਚੱਲੇ ਤਾਂ ਸਾਨੂੰ ਇੰਨਾ ਜ਼ੋਰ ਲਾਉਣ ਦੀ ਲੋੜ ਹੀ ਨਾ ਰਹਿ ਜਾਂਦੀ ਜਿਹੜੇ ਰੂਲਸ ਐਂਡ ਪ੍ਰੋਸੀਜਰਸ ਨੇ ਕੰਡਕਟ ਆਫ ਥਿਸ ਹਾਊਸ ਇਹਦਾ ਕਾਨੂੰਨ ਕਹਿੰਦਾ ਸਾਹਿਬ ਮਿਨਿਮਮ ਸਾਹਿਬ ਪ੍ਰਗਟ ਸਿੰਘ ਜੀ 40 ਦਿਨ ਦੀ ਸੈਟਿੰਗ ਹਰ ਸਾਲ ਹੋਣੀ ਚਾਹੀਦੀ ਮਿਨਿਮਮ 40 ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਨ੍ਹਾਂ ਨੇ ਜਮਹੂਰੀਅਤ ਦੀ ਕਨਸਟੀਟਿਊਸ਼ਨ ਦੀ ਡਾਕਟਰ ਅੰਬੇਦਕਰ ਸਾਹਿਬ ਦੀ ਬਦਲਾਅ ਦੀ ਲੰਬੀਆਂ ਚੌੜਾਂ ਗਲੀਆਂ ਗੱਲਾਂ ਕੀਤੀਆਂ ਨੇ ਅਜੇ ਤੱਕ ਐਸ ਸੈਸ਼ਨ ਦੇ ਜੇ 3 ਦਿਨ ਗਿਲੇ ਤੇ ਟੋਟਲ 39 ਸਿਟਿੰਗਸ ਬਣਦੀਆਂ ਕਿਉਂਕਿ 6 ਮਹੀਨਿਆਂ ਬਾਅਦ ਹੋਣਾ ਸੋ 3 ਸਾਲ ਚ ਤੁਹਾਡੀਆਂ ਟੋਟਲ ਸਿਟਿੰਗਸ ਨੇ 39 ਦਿਨਾਂ ਦੀਆਂ 40 ਵੀ ਨਹੀਂ ਬਣੀਆਂ ਤਾਂ ਕਿਰਪਾ ਕਰਕੇ ਇਹ ਕੰਮ ਕਰਿਓ ਮੈਂ ਤੁਹਾਨੂੰ ਪੁੱਛਿਆ ਸੀ ਕਿ ਸਪੀਕਰ ਸਾਹਿਬ ਇੰਨਾ ਟਾਈਮ ਘਟ ਕਿਉਂ ਦੇ ਰਹੋ ਤੁਸੀਂ ਕਹ ਜੀ bizness ਹੈ ਨੌਜਵਾਨ ਸਾਡੇ ਕਹਿੰਦੇ ਸਾਡੇ ਕੋ ਕਾਰੋਬਾਰ ਨਹੀਂ ਉਹ ਬਾਹਰਲੇ ਮੁਲਕਾਂ 'ਚ ਜਾਈ ਜਾਂਦੇ ਨੇ ਹੁਣ ਤੁਸੀਂ ਕੋਈ ਵਕਤ ਦਿਓਗੇ ਤਾਂ bizness ਦੀ ਗੱਲ ਕਰਾਂਗੇ law and order ਜਿਹਦਾ ਮੇਰੇ ਸਾਥੀਆਂ ਨੇ ਜ਼ਿਕਰ ਕੀਤਾ ਸਪੀਕਰ ਸਾਹਿਬ 2 ਮਿੰਟ ਮੇਰੇ ਵੱਲ ਧਿਆਨ ਕਰੋ ਠੀਕ ਲਾਰੈਂਸ ਬਿਸ਼ਨੋਈ ਵਰਗਾ ਆਪਾਂ ਫਿਰ ਹੋਰਾਂ ਨੂੰ ਵੀ ਦੇ ਦਈਏ ਆਪਣਾ ਬਾਜਵਾ ਸਾਹਿਬ ਸਾਹਿਬ ਮੇਰੀ ਗੁਜ਼ਾਰਿਸ਼ ਤੇ ਮੇਰੀ ਮੇਰੀ ਬੇਨਤੀ ਸੁਣੋ law and order ਤੁਸੀਂ 1 ਮਿੰਟ ਚਾਲ ਦੀ ਗੱਲ ਖਤਮ ਕਿਸਾਨ ਜਿਹੜੇ ਨੇ ਬਾਰਡਰਾਂ ਤੇ ਬੈਠੇ ਨੇ ਉਹਨਾਂ ਦੀ ਕੋਈ ਸੁਣਵਾਈ ਕੋਈ ਨਹੀਂ ਕਰ ਰਿਹਾ ਖਾਦਾ ਸਾਡੀ ਡੁਪਲੀਕੇਟ ਆ ਰਹੀਆਂ ਨੇ ਆ ਸਾਡੇ ਬਰਗਾੜੀ ਬਾਈਬਲਤਾਂ ਜਿੱਥੋਂ ਤੇ ਤੁਸੀਂ ਆਪ ਉਸ ਜਿਸ ਹਲਕੇ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਅੰਮ੍ਰਿਤਸਰੀ ਅਜੇ ਤੱਕ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ ਢਾਈਆਂ ਸਾਲਾਂ ਤੋਂ ਵੀ ਫਰਿਆਦ ਕਰਦੇ ਰਹੇ ਮੈਂ ਵੀ ਕਰਦੇ ਰਿਹਾ ਕੋਈ ਡਿਸਕਸ਼ਨ ਹੀ ਕਰ ਲਓ ਆ ਸੱਚੇ ਸੌਦੇ ਦਾ ਸਾਹ ਜਿਹੜਾ ਇਹ ਢਾਈ ਸਾਲ ਦੀ ਲਗਾਤਾਰ ਦੀ ਉਹਦੀ ਪ੍ਰੋਸੀਕਿਊਸ਼ਨ ਦੀ ਫਾਈਲ ਚੀਫ ਮਿਨਿਸਟਰ ਪੰਜਾਬ ਕੋ ਪਈ ਹੈ ਤੁਸੀਂ ਸੈਂਕਸ਼ਨ ਅਜੇ ਤੱਕ ਨਹੀਂ ਦਿੱਤੀ ਜਿੱਥੇ ਗੁਰੂ ਗ੍ਰੰਥ ਸਾਹਿਬ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਇੱਕ ਸਿੱਖ ਸਟੇਟ ਦੇ ਵਿੱਚ ਹੋ ਰਹੀ ਹੈ ਅਸੀਂ ਉਹਨਾਂ ਦੇ ਜਿਹੜੇ ਲੋਕ ਉਹਦੇ ਵਿੱਚ ਸ਼ਾਮਿਲ ਨੇ ਜੇ ਉਹਨਾਂ ਲੋਕਾਂ ਨੂੰ ਕਿੱਥੇ ਤੱਕ ਨਹੀਂ ਬਚਾ ਪਾਦੇ ਅਸੀਂ ਕਿਸ ਕਿਸਮ ਦੀ ਸਰਕਾਰ ਦੀ ਗੱਲ ਕਰ ਰਹੇ ਬਰਗਾੜੀ ਬਾਈਬਲ ਕਲਾ ਤੇ ਕੋਈ ਗੱਲ ਨਹੀਂ ਤੁਹਾਡੇ ਅੱਜ ਇੱਕ ਬਟਿੰਡੇ ਦੇ ਸੁਪਰਡੈਂਟ ਜੇਲ੍ਹ ਨੇ ਰਿਜ਼ਾਈਨ ਕਰ ਦਿੱਤਾ ਉਹਦਾ ਬਿਆਨ ਪੜੋ ਕਹਿੰਦਾ ਇੱਥੇ ਜੇਲ੍ਹ ਦੇ ਵਿੱਚ ਕੋਈ ਰੂਲ ਰੈਗੂਲੇਸ਼ਨ ਹੈ ਨਹੀਂ ਗੈਂਗਸਟਰਸ ਅੱਜ ਬਕਾਇਦਾ ਤੌਰ ਜਿਹੜੇ ਮਿਸਟਰ ਸਿੱਧੂ ਨੇ ਉਹਨਾਂ ਦਾ ਬਿਆਨ ਹੈ ਗੈਂਗਸਟਰਸ ਆ ਰਨਿੰਗ ਦੀ ਜੇਲ੍ਹ ਐਂਡ ਇਟ ਹੈਜ਼ ਬੀਨ ਪ੍ਰੂਵਨ ਬਿਯੋਂਡ ਡਾਊਟ ਇੱਕ ਡੀਜੀਪੀ ਲੈਵਲ ਦਾ ਆਦਮੀ ਆਨਰੇਬਲ ਹਾਈ ਕੋਰਟ 'ਚ ਗੱਲ ਕਹਿੰਦਾ ਕਿ ਖਰੜ ਦੇ ਸੀਆਈਏ ਦੇ ਵਿੱਚ ਇੱਕ ਐਸਪੀ ਨੇ ਬੈਠ ਕੇ ਲਾਰੈਂਸ ਮਿਸ਼ਰੋਈ ਦੀ ਇੰਟਰਵਿਊ ਕਰਾਈ ਆਪਣਾ ਫੋਨ ਦਿੱਤਾ ਗਿਆ ਫਿਰ ਅਸੀਂ ਸਿੱਧੂ ਖੂਸੇ ਵਾਲੇ ਦੇ ਪੇਰੈਂਟਸ ਨੂੰ ਕੁਝ ਜਸਟਿਸ ਦੀ ਉਮੀਦ ਹੋ ਸਕਦੀ ਸੀ ਤੁਹਾਡੀ ਗੱਲ ਆ ਗਈ ਦੋ देयर ਆਰ ਇਟ ਥੈਂਕ ਯੂ ਇੱਕ ਮਿੰਟ ਮੇਰੀ ਹੋ ਗਿਆ ਜੀ ਹੋ ਗਿਆ ਤੁਸੀਂ ਆਪਾਂ ਹੋਰ ਵੀ ਕਰ ਲਈਏ ਫਿਰ ਆਪਾਂ ਕਰ ਲੈ ਤੁਹਾਡੇ ਕੋਲ ਬੜਾ ਟਾਈਮ ਹੈ ਲੀਡਰ ਆਫ ਆਪੋਜੀਸ਼ਨ ਨੂੰ ਬੜਾ ਟਾਈਮ ਮਿਲਦਾ ਬੜਾ ਟਾਈਮ ਨਹੀਂ ਜੀ ਕਿਤੇ ਦਾ ਟਾਈਮ ਨਹੀਂ ਬੜਾ ਟਾਈਮ ਬੈਠੋ ਤੁਸੀਂ ਬੈਠੋ ਮੈਂ ਇੱਕ ਮਿੰਟ ਇੱਕ ਗੱਲ ਕਲੀਅਰਿਫਾਈ ਕਰ ਦੇ ਰਿਹਾ ਇੱਕ ਇੱਕ ਕਲੀਅਰਿਫਾਈ ਇੱਕ ਛੋਟੀ ਜੀ ਲਾਸਟ ਗੱਲ ਕਰ ਬਾਜੀ ਬਾਜੀ ਦੇਖੋ ਜੀ ਤਕਰੀਬਨ 31 ਚਿੱਠੀਆਂ ਮੈਂ ਜੀ ਮਿਸਟਰ ਸਾਹਿਬ ਨੂੰ ਲਿਖੀਆਂ ਅਜਿਹਾ ਲੀਡਰ ਆਫ ਦੀ ਆਪੋਜੀਸ਼ਨ ਫਾਰਮਲੀ 11 ਮੈਂ ਮਿਨਿਸਟਰਸ ਨੂੰ ਲਿਖੀਆਂ 28 ਚਿੱਠੀਆਂ ਤੁਹਾਨੂੰ ਗਈਆਂ ਨੇ 14 ਚੀਫ ਸੈਕਟਰੀ ਨੂੰ ਗਈਆਂ ਨੇ 7 ਤੁਹਾਡੇ ਸੈਕਟਰੀਜ਼ ਨੂੰ ਗਈਆਂ ਕੋਈ ਬੰਦਾ ਇੰਨੀ ਅਨਰਿਸਪੌਂਸਿਵ ਗਵਰਨਮੈਂਟ

120 ਦਿਨ ਦੀ ਜਗ੍ਹਾ ਤਾਂ ਤਿੰਨਾਂ ਸਾਲਾਂ ਚ 39 ਦੇ ਠੀਕ ਠੀਕ ਇਸੋਂ ਵੱਡੀ ਹੋਰ ਡੈਮੋਕ੍ਰੇਸੀ ਦੀ ਠੀਕ ਹੈ ਬਾਜਾ ਸਾਹਿਬ ਹੁਣ ਆਪਾਂ ਅੱਗੇ ਇਹਦੇ ਉੱਤੇ ਕਿਰਪਾ ਕਰਕੇ ਮੌਕਾ ਦਿਓ ਜਨਕ ਸੇ ਅਜੇ ਗੱਲ ਹੋਣ ਵਾਲੀ ਹੈ ਥੈਂਕ ਯੂ ਅਸੀਂ ਕਰਾਂਗੇ ਜੀ ਹੋਰ ਵੀ ਸਾਥੀ ਨੇ ਆਪਣੇ ਸਾਰੇ ਕਰਦਗੇ ਬੈਠੋ ਮੈਂ ਇੱਕ ਪਲੀਜ਼ ਪਲੀਜ਼ ਬੈਠੋ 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 ਹੋ ਗਿਆ ਬੈਠੋ ਬੈਠੋ ਪਲੀਜ਼ ਮਾਈਕ ਵੀ ਹੋ ਜਾਏਗਾ ਹਣ ਬੈਠੋ ਤੁਸੀਂ ਖੜੇ ਸੀ ਸਭ ਤੋਂ ਪਹਿਲਾਂ ਤੁਹਾਡਾ ਕੀਤਾ ਸੀ ਬੜੇ ਹੋਰ ਲੋਕ ਹੋਣਾ ਨੇ ਵੀ ਕਿਹਾ ਸੀ ਬੈਠੋ ਬੈਠ ਮੈਂ ਕਿ ਇੱਕ ਇੱਕ ਕਲੈਰੀਫਿਕੇਸ਼ਨ ਤੁਹਾਨੂੰ ਦੇਣੀ ਚਾਹਣਾ ਹਾਊਸ ਨੂੰ ਮਾਣਯੋਗ ਲੀਡਰ ਆਫ ਆਪੋਜੀਸ਼ਨ ਨੇ ਕਿਹਾ ਕਿ ਬਹੁਤੇ ਮੈਂਬਰ ਸੁੱੱਚੇ ਮੂ ਚਲੇ ਜਾਂਦੇ ਨੇ ਪਿਛਲੀਆਂ ਟਰਮਸ ਦੀਆਂ ਜਿਹੜੀ ਵਿਧਾਨ ਸਭਾ ਦੀਆਂ ਉਦੋਂ ਦਾ ਰਿਕਾਰਡ ਕਢਾ ਲਵਾਂ ਤੇ ਹੁਣ ਦਾ ਰਿਕਾਰਡ ਕਢਾ ਆਪੋਜੀਸ਼ਨ ਨੂੰ ਸਭ ਤੋਂ ਵੱਧ ਟਾਈਮ ਹੁਣ ਦਿੱਤਾ ਜਾਂਦਾ ਔਰ ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿੰਦਾ ਵੀ ਕੋਈ ਵੀ ਮੈਂਬਰ ਐਸਾ ਨਹੀਂ ਹੈ ਜਿਹੜਾ ਇਥੋਂ ਸੁੱਚੇ ਮੂੰਗਿਆ ਹੋਵੇ ਹਰੇਕ ਮੈਂਬਰ ਨੂੰ ਮੌਕਾ ਦਿੱਤਾ ਜਾਂਦਾ ਹੈ ਔਰ ਇਵਨ ਸਟੀਅਰ ਵੱਲੋਂ ਬੁਲਾਇਆ ਜਾਂਦਾ ਹਾਂ ਜੇ ਕੋਈ ਜ਼ਿਆਦਾ ਹੀ ਅਰਰੂਲੀ ਹੋ ਜੇ ਤੇ ਫਿਰ ਉਹਨੂੰ ਕਾਨੂੰਨ ਵੀ ਥੋੜਾ ਬਹੁਤਾ ਸਿਖਾਇਆ ਜਾਂਦਾ ਬਾਕੀ ਗੱਲ ਇਹ ਹੈ ਵੀ ਪ੍ਰੋਵਾਈਡਡ ਫਰਦਰ ਥੈਟ ਦਾ ਰეკਮੈਂਡੇਸ਼ਨਸ ਆਫ ਬੀਏਸੀ ਸ਼ੈਲ ਪ੍ਰੇਵੈਲ ਇਨ ਦਾ ਮੈਟਰ ਆਫ ਬਿਜ਼ਨਸ ਟੂ ਬੀ ਟ੍ਰਾਂਜੈਕਟਡ ਇਨ ਦਾ ਹਾਊਸ ਸੋ ਜਿਹੜੀਆਂ ਸਿਟਿੰਗਸ ਹੈ ਉਹ ਬੀਐਸਸੀ ਚ ਡਿਸਾਈਡ ਹੁੰਦੀਆਂ ਉਹ ਜਿੰਨਾ ਤੁਹਾਡਾ ਬਿਜ਼ਨਸ ਆਉਂਦਾ ਉਹ ਸਭ ਨਾਲ ਡਿਸਾਈਡ ਹੁੰਦੀਆਂ ਲੇਕਿਨ ਚੇਅਰ ਵੱਲੋਂ ਕੋਸ਼ਿਸ਼ ਇਹ ਰਹੇਗੀ ਕਿ ਕੋਈ ਵੀ ਐਸਾ ਮੁੱਦਾ ਨਾ ਰਹੇ ਜਿਹੜਾ ਇੱਥੇ ਡਿਸਕਸ ਨਾ ਹੋਵੇ ਤੁਸੀਂ ਮੈਨੂੰ ਬਾਅਦ ਵਿੱਚ ਮਿਲ ਕੇ ਦੱਸ ਸਕਦੇ ਹੋ ਕਿਹੜੇ ਮੁੱਦੇ ਰਹਿ ਗਏ ਆਪਾਂ ਉਹ ਡਿਸਕਸ ਕਰਾਂਗੇ ਵੀ ਹੈਵ ਐਂਪਲ ਟਾਈਮ ਸਮੇਂ ਦੀ ਕੋਈ ਬੰਦਿਸ਼ ਨਹੀਂ ਹੈ ਸਾਰੇ ਮੁੱਦੇ ਆਪਾਂ ਇੱਥੇ ਡਿਸਕਸ ਕਰਾਂਗੇ